ਨਮਸਤੇ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਿਹੜੀ ਮੀਟਿੰਗ ਰੱਖੀ ਹੈ ਤੇ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਆਪਣੀ ਟੀਮ ਨਾਲ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਆਏ ਹੋਏ ਸਾਰੇ ਐਮਸੀ ਸਾਹਿਬਾਨ, ਕਮਲਜੀਤ ਸਿੰਘ ਲੱਦੜ ਪ੍ਰਧਾਨ ਜੀ, ਰਜੀਲ ਐਜੂਕੇਸ਼ਨ, ਸੋਲਾਂ ਮੈਂਬਰ ਖੜੇ। ਇੰਨੀ ਟਫ ਸਿਚੁਏਸ਼ਨ ਦੇ ਬਾਵਜੂਦ ਬੜਾ ਅੱਛਾ ਰਿਜ਼ਲਟ ਆਇਆ। ਸੋਲਾਂ ਤੋਂ ਸਾਡੇ ਨੌਂ ਮੈਂਬਰ ਜਿਹੜੇ ਆਏ ਨੇ। ਜੇ ਇੱਕ ਗੱਲ ਦੇਖਿਆ ਜਾਵੇ, ਕੰਪੈਰੀਜ਼ਨ ਕੀਤਾ ਜਾਵੇ ਲਾਸਟ ਟਾਈਮ ਦੇ, ਪਹਿਲੀ ਵਾਰ ਸਾਡੇ ਪੈਨਲ ਦੇ ਵਿੱਚ ਕੰਟੈਸਟ ਕੀਤਾ। ਤਕਰੀਬਨ ਇੱਕ ਸੌ ਬਾਰਾਂ ਤੇਰਾਂ ਸਾਲ ਦੇ ਇਤਿਹਾਸ ਦੇ ਵਿੱਚ ਕੁੜੀ ਸਾਡੇ ਨਾਲ ਇੱਕ ਫੀਮੇਲ ਕੈਂਡੀਡੇਟ ਖੜੀ, ਉਹਨੇ ਬੜਾ ਹੌਸਲਾ ਦਿੱਤਾ, ਆਪਣੇ ਆਪ ਇੰਟਰਸਟ ਦਿਖਾਇਆ ਔਰ ਸਾਰਿਆਂ ਨਾਲੋਂ ਵੱਧ ਹਾਈਐਸਟ ਐਵਰ ਜਿਹੜੀ ਹੈਗੀ ਨੇ ਵੋਟਾਂ ਲੈ ਕੇ ਉਹ ਸਾਡੇ ਪੈਨਲ ਵਿੱਚ ਖੜੇ ਨੇ। ਉਹਨਾਂ ਦਾ ਇੱਕ ਵਾਰੀ ਸਵਾਗਤ ਕੀਤਾ ਜਾਵੇ ਤੇ ਸਨਮਾਨ ਉਹਨਾਂ ਦਾ ਸਨਮਾਨ ਕੀਤਾ ਜਾਵੇ। ਇਹ ਸੋਲਾਂ ਮੈਂਬਰਾਂ ਨੂੰ ਸਾਰਿਆਂ ਨਾਲੋਂ ਵੱਧ ਸਪਿਰਿਟ ਜਿਹੜੀ ਸੀ, ਉਹਨੂੰ ਕਿਹਾ ਵੀ ਆਹ ਏਰੀਆ ਜਾਣਾ, ਆਹ ਏਰੀਆ ਜਾਣਾ, ਤਾਂ ਇਹਨਾਂ ਨੇ ਰਿਮੀ ਜੀ ਵਾਸਤੇ ਵੀ ਇੱਕ ਵਾਰੀ ਕਲੈਪਿੰਗ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਪੂਰਾ ਸਾਥ ਦਿੱਤਾ। ਔਰ ਸਪੈਸ਼ਲ thanks to ਇਹਨਾਂ ਦਾ ਬੱਚਾ, ਕੀ ਨਾਮ ਪੁੱਤਰ? ਕਨਕ। ਵਿਚਾਰੇ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਇਹਨਾਂ ਨੇ ਵੀ, ਉਹਨਾਂ ਨੇ ਵੀ। ਵੈਲ ਡਨ ਪੁੱਤਰ, ਸ਼ਾਬਾਸ਼। ਤੇ ਮੈਂ ਹੀਰਾ ਲਾਲ ਦਾ ਅੰਕਲ ਦਾ ਬਲੇਸਿੰਗ ਹੈ ਹੀ ਹੈ। ਤੇ ਮੈਂ ਰਿਕੁਐਸਟ ਕਰਦਾ ਸਰਦਾਰ ਗੁਰਕੀਰਤ ਸਿੰਘ ਕੋਟਲੀ ਨੂੰ, ਪਲੀਜ਼ ਆ ਕੇ ਅਗਲਾ ਪ੍ਰੈਸ।
ਬਹੁਤ ਹੋ ਰਹੀ ਹੈ, ਤੁਸੀਂ ਕਿੰਨੇ ਕੁ ਆਸ਼ਵਸਤ ਹੋ ਕੋਈ ਮੈਂਬਰ ਨਹੀਂ ਜਾਵੇਗਾ?
ਦੇਖੋ, ਪਹਿਲਾਂ ਤਾਂ ਮੈਂ ਸਾਰਿਆਂ ਨਾਲੋਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੇ ਪ੍ਰਿੰਟ ਮੀਡੀਆ ਤੋਂ, ਇਲੈਕਟ੍ਰੋਨਿਕ ਮੀਡੀਆ ਤੋਂ ਤੁਸੀਂ ਸਾਥੀ ਆਏ ਹੋ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਸਾਡਾ ਸਾਥ ਦਿੱਤਾ। ਸਾਡੀ ਜਿਹੜੀ ਗੱਲ ਹੈ, ਸਾਡੀ ਜਿਹੜੀ ਸੋਚ ਹੈ, ਉਸ ਨੂੰ ਲੋਕਾਂ ਤੱਕ ਪਹੁੰਚਦੀ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਤੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਜਿਹੜੀ ਹਾਲ ਹੀ ਵਿੱਚ ਏਐਸ ਮੈਨੇਜਮੈਂਟ ਟਰਸਟ ਦੀ ਜੋ ਇਲੈਕਸ਼ਨ ਹੋ ਕੇ ਹਟੀ ਹੈ, ਉਹਦੇ ਸੰਬੰਧ ਵਿੱਚ ਹੈ। ਪਹਿਲਾਂ ਤਾਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਬੜੀ ਸ਼ਾਂਤੀਪੂਰਵਕ, ਕਿਉਂਕਿ ਇਹ ਸੋਸ਼ਲ ਇਲੈਕਸ਼ਨ ਆ, ਇੱਕ ਤਿਉਹਾਰ ਵਰਗਾ ਦਿਨ ਸੀਗਾ ਸਾਡੇ ਲਈ, ਔਰ ਸਾਰਿਆਂ ਨੇ ਬੜੇ ਆਪਣੇ ਘਰਾਂ ਚੋਂ ਆ ਕੇ ਬਾਹਰ ਗਰਮੀ ਦੇ ਬਾਵਜੂਦ ਵੀ ਵੋਟ ਕੀਤਾ ਔਰ ਸ਼ਾਂਤੀਪੂਰਵਕ ਇਲੈਕਸ਼ਨ ਹੋਈ ਹੈ। ਇਹਦੇ ਨਾਲ ਖੰਨਾ ਦੀ ਜਿਹੜੀ ਸਾਡੀ ਭਾਈਚਾਰਕ ਸਾਂਝ ਆ, ਉਹ ਮਜ਼ਬੂਤ ਹੋਈ ਹੈ। ਔਰ ਉਹਦੇ ਨਾਲ ਨਾਲ ਸਾਰੇ ਜਿਹੜੇ ਸਾਡੇ ਮੈਨੇਜਮੈਂਟ ਦੇ ਵਿੱਚ ਜੇਤੂ ਰਹੇ ਨੇ ਉਮੀਦਵਾਰ, ਉਹਨਾਂ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਔਰ ਖਾਸ ਕਰਕੇ ਵਿਜ਼ਨਰੀ ਪੈਨਲ ਦੇ ਸਾਡੇ ਨੌ ਮੈਂਬਰ ਜਿੱਤੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਕੋਈ ਮਹਿਲਾਵਾਂ ਜਿਹੜੀਆਂ ਇਲੈਕਸ਼ਨ ਲੜੀਆਂ ਅੱਗੇ ਹੋ ਕੇ, ਔਰ ਇਸ ਇਲੈਕਸ਼ਨ ਦੇ ਵਿੱਚ ਦੋ ਮਹਿਲਾ ਸਾਡੀਆਂ ਜਿਹੜੀਆਂ ਨੇ ਉਹ ਜੇਤੂ ਜਿਹੜੀਆਂ ਨੇ ਹੋਈਆਂ ਨੇ। ਇਹ ਵੀ ਇੱਕ ਬਹੁਤ, ਮੈਂ ਸਮਝਦਾ ਕਿ ਖਾਸ ਕਰਕੇ ਮਹਿਲਾਵਾਂ ਦੇ ਲਈ ਇੱਕ ਬਹੁਤ ਅੱਛੀ ਸ਼ੁਰੂਆਤ ਹੋਈ ਹੈ। ਔਰ ਖਾਸ ਕਰਕੇ ਸਾਡੇ ਵਿਜ਼ਨਰੀ ਪੈਨਲ ਵਿੱਚੋਂ ਸਾਡੇ ਭੈਣ ਜੀ ਸ਼ਾਲੂ ਕਾਲੀਆ ਜੀ, ਜਿਹੜੇ ਕਿ ਸਭ ਤੋਂ ਵੱਧ ਵੋਟਾਂ ਲੈ ਕੇ ਦੂਜੇ ਨੰਬਰ ਤੇ ਰਹੇ ਨੇ, ਔਰ ਮੈਨੂੰ ਲੱਗਦਾ ਕਿ ਸਾਰੇ ਸ਼ਹਿਰ ਨੇ ਹੀ ਉਹਨਾਂ ਨੂੰ ਵੋਟ ਕੀਤਾ। ਇਹ ਵੀ ਇੱਕ ਬੜੀ ਅੱਛੀ ਔਰ ਮਾਣ ਦੀ ਗੱਲ ਹੈ, ਕਿਉਂਕਿ ਇਹ ਪਰਿਵਾਰ ਸਾਡਾ ਹੀਰਾ ਲਾਲ ਜੀ ਦਾ, ਔਰ ਜਿਹੜਾ ਕਿ ਹਮੇਸ਼ਾ ਹੀ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਿਆ ਰਿਹਾ। ਤੋ ਇਹ ਇੱਕ ਬੜਾ ਇੱਕ ਨਵੀਂ ਸ਼ੁਰੂਆਤ ਹੋਈ ਹੈ ਖੰਨੇ ਦੇ ਇਤਿਹਾਸ ਦੇ ਅੰਦਰ, ਖਾਸ ਕਰਕੇ ਸਾਡੇ ਸਕੂਲ ਕਾਲਜਸ ਦੇ ਇਸ ਮੈਨੇਜਮੈਂਟ ਨੂੰ ਲੈ ਕੇ। ਔਰ ਇਹਦੇ ਨਾਲ ਨਾਲ ਮੈਂ ਕਹਾਂਗਾ ਕਿ ਜਿਸ ਤਰੀਕੇ ਨਾਲ ਇਸ ਵਾਰ ਖਾਸ ਕਰਕੇ ਮੌਜੂਦਾ ਜਿਹੜੀ ਸਾਡੀ ਬਦਲਾਅ ਵਾਲੀ ਸਰਕਾਰ ਦੇ ਸਮੇਂ 'ਚ, ਜਿਹੜੀ ਮੌਜੂਦਾ ਸਰਕਾਰ ਜਿਹੜੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਸੰਸਥਾਵਾਂ ਨੂੰ ਹਥਿਆਉਣ ਦੀ ਕੋਸ਼ਿਸ਼ ਕੀਤੀ, ਜਿਸ ਤਰੀਕੇ ਨਾਲ ਉਹਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਔਰ ਖਾਸ ਕਰਕੇ ਤਿੰਨ ਮਹੀਨੇ ਇਹਨਾਂ ਚੋਣਾਂ ਨੂੰ ਲਟਕਾਇਆ ਗਿਆ, ਜਿਹਦੀ ਕੋਈ ਵਜ੍ਹਾ ਨਹੀਂ ਸੀਗੀ, ਬੇਵਜ੍ਹਾ ਇਹਨਾਂ ਚੋਣਾਂ ਦੇ ਵਿੱਚ ਅਟਕਲਾਂ ਪਾ ਕੇ, ਇਹਦੇ 'ਚ ਅੜਿੱਕੇ ਪਾ ਕੇ ਇਹਨਾਂ ਚੋਣਾਂ ਨੂੰ ਅੱਗੇ ਕੀਤਾ ਗਿਆ। ਔਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸੋਹਨ ਸਾਹਿਬ ਨੇ ਵੱਡੇ ਵੱਡੇ ਦੋਸ਼ ਲਾਏ ਔਰ ਜਿੱਥੇ ਉਹਨਾਂ ਨੇ ਇੱਕ ਤੀਜਾ ਪੈਨਲ ਖੜ੍ਹਾ ਕੀਤਾ, ਮੁਬਾਰਕਬਾਦ ਆ, ਕੋਈ ਐਸੀ ਗੱਲ ਨਹੀਂ, ਹਰ ਇੱਕ ਨੂੰ ਹੱਕ ਆ ਕਿ ਉਹ ਇਹ ਡੈਮੋਕ੍ਰੇਸੀ ਦੇ ਵਿੱਚ ਉਹ ਇਲੈਕਸ਼ਨ ਲੜ ਸਕਦੇ ਨੇ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਵੱਡੇ ਵੱਡੇ ਘਪਲਿਆਂ ਦੇ ਦੋਸ਼ ਲਾਏ ਔਰ ਇੱਥੋਂ ਤੱਕ ਕਿਹਾ ਕਿ ਇਹ ਜਿਹੜੀਆਂ ਸੰਸਥਾਵਾਂ ਨੇ, ਕੋਈ ਕਹਿ ਰਿਹਾ ਇੱਕ ਸੌ ਵੀਹ ਸਾਲ ਪੁਰਾਣੀਆਂ ਨੇ, ਕੋਈ ਕਹਿ ਰਿਹਾ ਸੌ ਸਾਲ ਪੁਰਾਣੀਆਂ ਨੇ, ਇੱਕ ਤਰ੍ਹਾਂ ਦਾ ਮਜ਼ਾਕ ਕੀਤਾ ਗਿਆ। ਹਾਲਾਂਕਿ ਜਿਹੜੇ ਸਾਡੇ ਪੁਰਖੇ ਨੇ ਉਹਨਾਂ ਨੇ ਇੱਕ ਅੱਛੀ ਸੋਚ ਲੈ ਕੇ ਇਹਨਾਂ ਦਾ ਗਠਨ ਕੀਤਾ ਔਰ ਇਹ ਇੱਕ ਐਸੀ ਸੰਸਥਾ ਜਿਹੜੀ ਜਿਹਨੂੰ ਲੋਕ ਚੁਣਦੇ ਨੇ। ਸੋ ਉਹਨਾਂ ਨੇ ਇੱਕ ਤਰ੍ਹਾਂ ਦਾ ਇੱਕ ਮਤਲਬ ਸ਼ੜਯੰਤਰ ਰਚਣ ਦੀ ਕੋਸ਼ਿਸ਼ ਕੀਤੀ, ਲੋਕਾਂ 'ਚ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਵੀ ਇਹ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਗੱਲ ਵੀ ਕਦੇ ਇਹ ਪੈਨਲ ਕਾਂਗਰਸ ਪੱਖੀ ਪੈਨਲ ਹੁੰਦਾ, ਕਦੇ ਬੀਜੇਪੀ ਪੱਖੀ ਪੈਨਲ ਬਣ ਜਾਂਦਾ। ਸੋ ਉਹਨਾਂ ਨੇ ਜਿਸ ਤਰੀਕੇ ਦੀ ਬਦਲਾਵ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇਨਕਲਾਬ ਲੈ ਕੇ ਆਵਾਂਗੇ ਔਰ ਅ, ਮੈਂ ਕਹਿਣਾ ਚਾਹੁੰਦਾ ਕਿ ਜਿੱਥੇ ਉਹਨਾਂ ਨੇ ਵੱਡੇ ਵੱਡੇ ਇਹ ਦੋਸ਼ ਲਾਏ, ਅ, ਕੀ ਅੱਜ ਉਹ ਇਹ ਇਹ ਜਿਹੜਾ ਮੈਂਡੇਟ ਆਇਆ, ਕੀ ਉਹ ਸੱਚੇ ਨੇ ਜਾਂ ਇਹ ਸ਼ਹਿਰ ਦੇ ਲੋਕ ਜਿਹੜੇ ਜਿਨ੍ਹਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ, ਅ, ਅੱਜ ਉਹਨਾਂ ਨੂੰ ਇਸ ਗੱਲ ਦੇ ਉੱਤੇ ਸਪਸ਼ਟੀਕਰਨ ਦੇਣਾ ਚਾਹੀਦਾ। ਔਰ ਜਿਹੜੀ ਘਪਲਿਆਂ ਦੀ ਗੱਲ ਕੀਤੀ, ਅੱਜ ਉਹਨਾਂ ਦੀ ਸਰਕਾਰ ਆ, ਉਹ ਕਿਉਂ ਨਹੀਂ ਇਹਨਾਂ ਗੱਲਾਂ ਦਾ ਉਹ ਇਨਕੁਆਇਰੀ ਕਿਉਂ ਨਹੀਂ ਕਰਾ ਲੈਂਦੇ? ਇਹਦੇ ਤੇ ਕੋਈ ਨਾ ਕੋਈ ਜਾਂਚ ਕਿਉਂ ਨਹੀਂ ਬਿਠਾ ਦਿੰਦੇ ਤਾਂ ਕਿ ਪਤਾ ਲੱਗ ਜੇ ਵੀ ਕਿਹੜਾ ਕੋਈ ਘਪਲਾ ਹੋਇਆ, ਕਿਹੜੀ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਗੱਲ ਹੋਈ ਹੈ। ਸੋ ਕਦੇ ਵੀ ਕ- ਇਹ ਗੱਲ ਸੋਚੀ ਨਹੀਂ ਜਾ ਸਕਦੀ। ਅ, ਕਿੰਨੇ ਸਾਲ ਤੋਂ ਇਹ ਸੰਸਥਾਵਾਂ ਜਿਹੜੀਆਂ ਜਿਹਨੂੰ ਲੋਕ ਚੁਣ ਕੇ ਜ਼ਿੰਮੇਵਾਰੀ ਦਿੰਦੇ ਨੇ ਔਰ ਜਿਹੜੇ ਲੋਕ ਚੁਣ ਕੇ ਆਉਂਦੇ ਨੇ, ਉਹ ਇਸ ਗੱਲੋਂ ਬਹੁਤ ਜ਼ਿਆਦਾ ਸਮਝਦਾਰ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦਾ ਪਤਾ ਹੁੰਦਾ ਔਰ ਕਦੇ ਵੀ ਇਹ ਗੱਲ ਸੋਚੀ ਨਹੀਂ ਜਾ ਸਕਦੀ ਵੀ ਇਹਨਾਂ ਸੰਸਥਾਵਾਂ ਦੇ ਵਿੱਚ ਕੋਈ ਅ, ਕੋਈ ਅ, ਜਿਹਦੇ ਚ ਕਰਪਸ਼ਨ ਇਨਵੋਲਵਡ ਹੋਵੇ ਜਾਂ ਜਿਹਦੇ ਚ ਕੋਈ ਅ, ਪੈਸੇ ਦਾ ਲੈਣ ਦੇਣ ਅ, ਦੀ ਗੱਲ ਹੋਵੇ। ਉਹ ਕਦੇ ਵੀ ਇਹ ਕਦੇ ਨਾ ਹੋਈ ਹੈ, ਨਾ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਕਦੇ ਗੱਲ ਹੋਊਗੀ। ਬੜੇ ਸਾਫ਼ ਸੁਥਰੇ ਤਰੀਕੇ ਨਾਲ ਪਿਛਲੀਆਂ ਤਿੰਨ ਟਰਮਾਂ ਤੋਂ ਅ, ਕਾਂਗਰਸ ਪੱਖੀ ਪੈਨਲ ਜਿਹੜਾ ਸਾਡਾ ਉਹ ਕੰਮ ਕਰਦਾ ਆ ਰਿਹਾ। ਤਿੰਨ ਸਾਲ ਸ਼ਮਿੰਦਰ ਸਿੰਘ ਮਿੰਟੂ ਹੋਰਾਂ ਦੀ ਅਗਵਾਈ 'ਚ ਅ, ਸਾਡਾ ਪੈਨਲ ਜਿਹੜਾ ਉਹ ਕੰਮ ਕਰਦਾ ਰਿਹਾ ਔਰ ਬੜੇ ਮਾਰਕੇ ਦੇ ਬੜੇ ਅ, ਵੱਡੇ ਪੱਧਰ ਤੇ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਲਈ, ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਅਸੀਂ ਕੰਮ ਕਰਦੇ ਰਹੇ ਹਾਂ। ਅ, ਔਰ ਇਹਨਾਂ ਨੇ ਜਿੱਥੇ ਪੜ੍ਹਾਈ ਲਿਖਾਈ ਨੂੰ ਜ਼ਿਆਦਾ ਤਰਜੀਹ ਦਿੱਤੀ, ਉਹਦੇ ਨਾਲ ਨਾਲ ਸਪੋਰਟਸ ਨੂੰ ਵੀ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਔਰ ਹੋਰ ਜਿਹੜੀਆਂ ਕਲਚਰਲ ਐਕਟੀਵਿਟੀਜ਼ ਨੇ, ਅ, ਬੱਚਿਆਂ ਦੇ ਵਿੱਚ ਕੌਨਫੀਡੈਂਸ ਭਰਨ ਦੇ ਲਈ, ਸਟਾਫ ਦੇ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਹਾਲਾਂਕਿ ਬੜਾ ਟਫ ਜਿਹੜਾ ਇੱਕ ਅ, ਜਿਹੜਾ ਚੈਲੰਜ ਸੀਗਾ, ਉਸ ਨੂੰ ਵੀ ਪਾਰ ਕਰਦੇ ਹੋਏ ਇਹਨਾਂ ਨੇ ਤਿੰਨ ਸਾਲ ਇਹਦੀ ਵਧੀਆ ਸੇਵਾ ਸੰਭਾਲ ਕੀਤੀ ਹੈ। ਸੋ ਇਸ ਕਰਕੇ ਇਹਦੇ 'ਚ ਆਪਣੀ ਨਿੱਜੀ ਰਾਜਨੀਤੀ ਵਿੱਚ ਅ, ਲੈ ਕੇ ਆਉਣੀ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਹੈ। ਅ, ਮੈਂ ਵੀ ਐਮਐਲਏ ਰਿਹਾ, ਮੰਤਰੀ ਵੀ ਰਿਹਾ। ਅਸੀਂ ਕਦੇ ਵੀ ਆਪਣੀ ਕੋਈ ਨਿੱਜੀ ਜਿਹੜੀ ਕੋਈ ਰਾਜਨੀਤੀ ਆ, ਉਹਦੇ 'ਚ ਕਦੇ ਵੀ ਅ, ਅ, ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਔਰ ਹਮੇਸ਼ਾ ਇਹੀ ਗੱਲ ਕਹੀ ਆ ਕਿ ਇਹਨਾਂ ਸੰਸਥਾਵਾਂ ਨੂੰ ਹੋਰ ਵਧੀਆ ਕਿਵੇਂ ਕੀਤਾ ਜਾਵੇ, ਇਹਨਾਂ ਦੇ ਵਿੱਚ ਕਿ- ਚੰਗੀਆਂ ਫੈਸਿਲਿਟੀਆਂ ਕਿਵੇਂ ਲਿਆਂਦੀਆਂ ਜਾਣ, ਇਹ ਸਾਡਾ ਮੋਟਿਵ ਰਿਹਾ ਵਾ। ਸੋ ਇਸ ਕਰਕੇ ਜਿਸ ਤਰੀਕੇ ਨਾਲ ਸੌਂਦ ਸਾਹਿਬ ਨੇ ਇਸ ਵਾਰ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਆ, ਅ, ਜਿਹਦਾ ਕਿ ਜਵਾਬ ਲੋਕਾਂ ਨੇ ਉਹਨਾਂ ਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਦਿੱਤਾ। ਸੋ ਇਹ ਉਹਨਾਂ ਨੂੰ ਸਮਝ ਲੈਣੀ ਚਾਹੀਦੀ ਹੈ ਗੱਲ। ਔਰ ਜਿੱਥੋਂ ਤੱਕ ਇਲੈਕਸ਼ਨ ਦਾ ਸਵਾਲ ਹੈ, ਕਿਉਂਕਿ ਜਿਹੜਾ ਮੈਂਡੇਟ ਆਇਆ ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ, ਕਿਉਂਕਿ ਲੋਕ ਰਾਜ ਦੇ ਵਿੱਚ ਜੋ ਮੈਂਡੇਟ ਲੋਕਾਂ ਦਾ ਹੁੰਦਾ, ਅਸਲ ਉਹ ਉਹਨੂੰ ਸਰਬ ਪ੍ਰਵਾਨਿਤ ਜਿਹੜਾ ਕਰਨਾ ਅ, ਹਰੇਕ ਦੇ ਲਈ ਲਾਜ਼ਮੀ ਹੁੰਦਾ। ਸੋ ਇਸ ਕਰਕੇ ਅ, ਸਾਡੇ ਨੌਂ ਮੈਂਬਰ ਜਿੱਤੇ ਨੇ।
ਔਰ ਮੈਂਡੇਟ ਜਿਹੜਾ ਵਾ ਕਿ ਕਿਸੇ ਵੀ ਪੈਨਲ ਨੂੰ ਕਲੀਅਰ ਕੱਟ ਨਹੀਂ ਆਇਆ। ਦਸ ਮੈਂਬਰ ਬੀਜੇਪੀ ਦੇ ਜਿੱਤੇ ਨੇ ਔਰ ਉਹਦੇ ਨਾਲ ਨਾਲ ਇੱਕ ਮੈਂਬਰ ਜਿਹੜੇ ਸਾਡੇ ਬੀਬੀ ਜੀ।
ਮ- ਮੰਤਰੀ ਸਾਹਿਬ ਇੱਕ ਮਿੰਟ, ਮੰਤਰੀ ਜੀ, ਮੰਤਰੀ ਸਾਹਿਬ ਇੱਕ ਮਿੰਟ ਜੀ, ਇੱਥੇ ਤੁਹਾਨੂੰ ਰੋਕ, ਇਹਦੇ ਨਾਲ ਜੁੜਦਾ ਸਵਾਲ ਹੈ। ਦੇਖੋ, ਅਮ, ਪ੍ਰਧਾਨ ਜੀ ਨੇ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਹੀ ਵੀ ਐਕਸਪੀਰੀਅੰਸ ਹੈ ਕਿ ਸ਼ਹਿਰ ਦੇ ਹਿੱਤ ਲਈ ਇਹ ਗੱਲ ਹੋ ਸਕਦੀ ਹੈ।
ਮੇਰੀ ਗੱਲ ਪੂਰੀ ਹੋ ਲੈਣ ਕਿ ਇੱਕ ਜਿਹੜਾ ਆਮ ਆਦਮੀ ਪਾਰਟੀ ਪੈਨਲ ਜਿਹੜਾ ਸੀਗਾ, ਉਹਦੇ ਵਿੱਚੋਂ ਸਾਡੇ ਸਤਿਕਾਰਯੋਗ ਬੀਬੀ ਜੀ, ਇਹ ਵੀ ਚੰਗੀ ਸ਼ੁਰੂਆਤ ਹੋਈ ਹੈ ਕਿ ਦੋ ਬੀਬੀਆਂ ਮਹਿਲਾਵਾਂ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਕਾਮਯਾਬ ਹੋਈਆਂ ਨੇ।
ਜੀ।
ਤੋ ਜਿਹੜਾ ਸ਼ਹਿਰ ਦਾ ਮੈਂਡੇਟ ਆਇਆ, ਉਹ ਕਿਸੇ ਨੂੰ ਵੀ ਕਲੀਅਰ ਕੱਟ ਨਹੀਂ ਹੈਗਾ, ਪਰ ਅਸੀਂ ਨਹੀਂ ਚਾਹੁੰਦੇ ਵੀ ਇਹਦੇ 'ਚ ਕੋਈ ਡਿਲੇ ਹੋਵੇ, ਇਲੈਕਸ਼ਨ ਜਿਹੜੀ ਆ ਲਿੰਗਰ ਔਨ ਹੋਵੇ, ਜਿਵੇਂ ਪਿੱਛੇ ਇਹਨਾਂ ਦੀ ਝਾੜੂ ਦੀ ਸਰਕਾਰ ਦੇ ਸਮੇਂ 'ਚ ਇਲੈਕਸ਼ਨਾਂ ਅੱਗੇ ਹੁੰਦੀਆਂ ਰਹੀਆਂ ਨੇ ਔਰ ਅੜਿੱਕੇ ਪਏ ਪਾਉਂਦੇ ਪੈਂਦੇ ਰਹੇ ਨੇ, ਜਿਹਦੇ 'ਚ ਜਿਹੜੇ ਸਾਡਾ ਸਟਾਫ ਆ ਜਾਂ ਸਾਡੇ ਸਕੂਲ ਦੇ ਬੱਚੇ ਨੇ, ਸਟੂਡੈਂਟਸ ਨੇ, ਉਹਨਾਂ ਦਾ ਜਿਹੜਾ ਵਾ ਉਹ ਅਸੀਂ ਨਹੀਂ ਚਾਹੁੰਦੇ ਵੀ ਕੋਈ ਕਿਸੇ ਤਰੀਕੇ ਨਾਲ ਵੀ ਕੋਈ ਨੁਕਸਾਨ ਹੋਵੇ। ਸੋ ਅਸੀਂ ਸਾਰਿਆਂ ਨੇ ਫੈਸਲਾ ਕੀਤਾ, ਸਾਡੇ ਜਿਹੜੇ ਸੀਨੀਅਰ ਮੈਂਬਰ ਨੇ, ਕਿਉਂਕਿ ਪਿਛਲੇ ਜਿਹੜੇ ਸਾਡੇ ਦਸ ਮੈਂਬਰ ਇਸ ਮੈਨੇਜਮੈਂਟ ਦੇ ਵਿੱਚ ਸੀਗੇ, ਜਿਹਦੇ ਚੋਂ ਛੇ ਮੈਂਬਰ ਵਾਪਸ ਚੁਣ ਕੇ ਆਏ ਨੇ ਔਰ ਉਹਦੇ ਨਾਲ ਨਾਲ ਤਿੰਨ ਮੈਂਬਰ ਜਿਹੜੇ ਨੇ ਨਵੇਂ ਚੁਣ ਕੇ ਆਏ ਨੇ, ਜਿਹਦੇ 'ਚ ਨਵੀਨ ਥੰਮਣ ਜੀ ਸਾਡੇ ਪਹਿਲਾਂ ਵੀ ਮੈਂਬਰ ਰਹੇ ਨੇ, ਪਰ ਪਿਛਲੀ ਵਾਰ ਉਹ ਮੈਂਬਰ ਨਹੀਂ ਸੀਗੇ, ਉਹ ਵੀ ਮੈਂਬਰ ਚੁਣੇ ਗਏ ਨੇ। ਸੋ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਇੰਸਟੀਟਿਊਸ਼ਨਸ ਜਿਹੜੇ ਇੰਸਟੀਟਿਊਟਸ ਨੇ ਸਾਡੇ, ਉਹਨਾਂ ਦੇ ਵਡੇਰੇ ਹਿੱਤਾਂ ਦੇ ਲਈ, ਸਕੂਲ ਕਾਲਜਸ ਦੀ ਅਸੀਂ ਹੋਰ ਮਜ਼ਬੂਤੀ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਕੀਤਾ ਕਿ ਜਦੋਂ ਵੀ ਇਲੈਕਸ਼ਨ ਇਹ ਆਊਗੀ, ਜਦੋਂ ਇਲੈਕਸ਼ਨ ਦਾ ਦਿਨ ਆਏਗਾ, ਸਾਡਾ ਜਿਹੜਾ ਪੈਨਲ ਆ, ਵਿਜ਼ਨਰੀ ਪੈਨਲ, ਜਿਹਦੇ 'ਚ ਨੌ ਮੈਂਬਰ ਨੇ, ਅਸੀਂ ਆਪਣਾ ਕੈਂਡੀਡੇਟ ਨਹੀਂ ਖੜਾ ਕਰਾਂਗੇ। ਬੀਜੇਪੀ ਜਿਹੜਾ ਪੱਖੀ ਪੈਨਲ ਆ, ਉਹਨਾਂ ਕੋਲ ਦਸ ਮੈਂਬਰ ਨੇ। ਉਹ ਦਸਾਂ ਮੈਂਬਰਾਂ ਦੇ ਵਿੱਚ ਅਗਰ ਕੋਈ ਆਪਣਾ ਜਿਹਨੂੰ ਵੀ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਜਿਹਨੂੰ ਉਹ ਜਨਰਲ ਸੈਕਟਰੀ ਬਣਾਉਣਾ ਚਾਹੁੰਦੇ ਨੇ, ਜਿਹਨੂੰ ਕੋਈ ਅਹੁਦਾ ਦੇਣਾ ਚਾਹੁੰਦੇ ਨੇ, ਉਹ ਦੇਣ, ਸਾਡਾ ਉਹਦੇ 'ਚ ਕੋਈ ਦਖਲ ਨਹੀਂ ਹੋਏਗਾ। ਲੇਕਿਨ ਅਸੀਂ ਇਸ ਮੈਨੇਜਮੈਂਟ ਟਰਸਟ ਦੇ ਵੱਡੇ ਹਿੱਤਾਂ ਲਈ ਔਰ ਸ਼ਹਿਰ ਦੇ ਹਿੱਤ ਦੇ ਨੂੰ ਦੇਖਦੇ ਹੋਏ ਅਸੀਂ ਆਪਣਾ ਉਮੀਦਵਾਰ ਕਿਸੇ ਵੀ ਅਹੁਦੇ ਲਈ ਨਹੀਂ ਖੜਾ ਕਰਾਂਗੇ ਔਰ ਉਹ ਇਲੈਕਸ਼ਨ ਜਿਹੜੀ ਆ ਉਹਨਾਂ ਦੀ ਜਿਹੜੀ ਯੂਨੈਨਿਮਸ ਹੋ ਜਾਏਗੀ ਔਰ ਉਹ ਫਿਰ ਆਪਣਾ ਜਿਹੜਾ ਵਾ ਉਹ ਕਾਰਜ ਜਿਹੜਾ ਸੰਭਾਲਣਗੇ। ਔਰ ਉਸ ਤੋਂ ਬਾਅਦ ਬਤੌਰ ਇੱਕ ਜ਼ਿੰਮੇਵਾਰ ਆਪੋਜੀਸ਼ਨ ਦੇ ਤੌਰ ਤੇ ਸਾਡਾ ਪੈਨਲ ਉੱਥੇ ਕੰਮ ਕਰੇਗਾ। ਅਗਰ ਕੋਈ ਅੱਛਾ ਫੈਸਲਾ ਹੋਏਗਾ ਤਾਂ ਉਹਦਾ ਅਸੀਂ ਸਮਰਥਨ ਕਰਾਂਗੇ। ਅਗਰ ਸਾਨੂੰ ਲੱਗੇਗਾ ਕਿ ਇਹ ਜਿਹੜੀਆਂ ਸੰਸਥਾਵਾਂ ਦੇ ਹੱਕ ਵਿੱਚ ਨਹੀਂ ਆ ਕੋਈ ਗੱਲ, ਕੋਈ ਉੱਨੀ ਇੱਕੀ ਹੋ ਰਹੀ ਆ, ਕੋਈ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਕੰਮ ਹੋ ਰਿਹਾ ਜਿਹਦੇ ਜਿਹਦੇ ਨਾਲ ਸਾਡੇ ਇਹਨਾਂ ਅਦਾਰਿਆਂ ਨੂੰ ਨੁਕਸਾਨ ਹੋ ਸਕਦਾ, ਤਾਂ ਫਿਰ ਸਾਡਾ ਜਿਹੜਾ ਵਾ ਪੈਨਲ, ਜਿਹੜਾ ਸਾਡਾ ਨੌ ਮੈਂਬਰ ਜਿਹੜੇ ਨੇ ਸਾਡੇ, ਉਹ ਉਹਦਾ ਸਮਰਥਨ ਨਹੀਂ ਕਰਨਗੇ, ਉਹ ਉਹਦਾ ਵਿਰੋਧ ਕਰਨਗੇ ਔਰ ਉਹਨੂੰ ਠੀਕ ਕਰਨ ਲਈ ਜਿਹੜੇ ਰੂਲਿੰਗ ਤੇ ਰਹਿ ਗਈ ਆ, ਉਹਨੂੰ ਅਸੀਂ ਮਜਬੂਰ ਕਰਾਂਗੇ। ਸੋ ਦੂਸਰੀ ਗੱਲ ਹੈ ਕਿ ਇਲੈਕਸ਼ਨ ਨੂੰ ਲੈ ਕੇ ਇਹ ਇਹ ਸਾਡੇ ਵਿਜ਼ਨਰੀ ਪੈਨਲ ਦਾ ਇੱਕ ਸਪਸ਼ਟ ਸਟੈਂਡ ਹੈ ਕਿ ਅਸੀਂ ਉਹਨਾਂ ਦੀ ਇਲੈਕਸ਼ਨ ਵਿੱਚ ਕੋਈ ਅੜਿੱਕਾ ਨਹੀਂ ਬਣਾਂਗੇ। ਠੀਕ ਹੈ, ਉਹਨਾਂ ਦੇ ਦਸ ਮੈਂਬਰ ਨੇ, ਉਹਨਾਂ ਦੀ ਮੈਜੋਰਟੀ ਹੈਗੀ ਆ ਔਰ ਕਲੀਅਰ ਕੱਟ ਮੈਂਡੇਟ ਕਿਸੇ ਕੋਲ ਨਹੀਂ ਹੈਗਾ, ਪਰ ਇਸ ਚੀਜ਼ ਨੂੰ ਦੇਖਦੇ ਹੋਏ ਤਾਂ ਕਿ ਕੋਈ ਸਾਡੇ ਸਕੂਲ ਕਾਲਜਸ ਦਾ ਨੁਕਸਾਨ ਨਾ ਹੋਵੇ, ਤਾਂ ਉਸ ਨੂੰ ਦੇਖਦੇ ਹੋਏ ਅਸੀਂ ਫੈਸਲਾ ਕੀਤਾ ਕਿ ਅਸੀਂ ਉਹਦੇ ਵਿੱਚ ਕੋਈ ਵੀ ਆਪਣਾ ਉਮੀਦਵਾਰ ਕਿਸੇ ਵੀ ਪਦ ਅਹੁਦੇ ਲਈ ਅਸੀਂ ਨਹੀਂ ਖੜਾ ਕਰਾਂਗੇ।
Good job sir, ਮੰਤਰੀ ਸਾਹਿਬ, ਤੁਹਾਡੀ ਬਹੁਤ ਵਧੀਆ।
ਲੇਕਿਨ ਸਰ ਉਹਨਾਂ ਦੇ
ਜਦੋਂ ਅਸੀਂ ਆਪਣਾ ਕੈਂਡੀਡੇਟ ਹੀ ਨਹੀਂ ਲਾਉਣਾ,
ਨਹੀਂ, ਤੁਸੀਂ VOTING ਤਾਂ ਹੋਏਗੀ ਸਰ, ਉੱਥੇ ਹੱਥ ਖੜਾ ਕਰਨਾ।
ਅਸੀਂ ਕੈਂਡੀਡੇਟ ਹੀ ਲਾਉਣਾ।
VOTING
ਜਦੋਂ ਉਹਨਾਂ ਦਾ ਕੈਂਡੀਡੇਟ ਹੋਊਗਾ, ਉਹਦੀ VOTING ਹੋਈ ਫਿਰ।
ਨਹੀਂ ਨਹੀਂ, ਇਹ ਨਹੀਂ ਹੁੰਦਾ ਹੁੰਦਾ।
ਅਸੀਂ ਕੈਂਡੀਡੇਟ ਹੀ ਦੇਣਾ, ਆਪੋਜੀਸ਼ਨ ਕੈਂਡੀਡੇਟ ਹੀ ਨਹੀਂ।
ਅੱਛਾ, ਆਪੋਜੀਸ਼ਨ ਕੋਈ ਕੈਂਡੀਡੇਟ।
ਜਦੋਂ ਕੋਈ ਕੈਂਡੀਡੇਟ ਹੋਏਗਾ, VOTING ਤਾਂ ਉਹਦੇ ਨਾਲ ਹੀ ਹੋਏਗੀ ਨਾ ਜੀ।
ਹਾਂ, ਠੀਕ ਹੈ। ਹਾਂ,
ਵਧੀਆ ਵਧੀਆ ਸੋਚ ਹੈ ਤੁਹਾਡੀ ਇਹ, ਤੁਸੀਂ ਬਹੁਤ ਵਧੀਆ ਸੋਚਿਆ ਸਿੱਖਿਆ।
ਹਾਂ, ਅਸੀਂ ਚਾਹੁੰਦੇ ਕਿ ਇਹ ਇਲੈਕਸ਼ਨ ਦੇ ਵਿੱਚ ਕੋਈ ਡਿਲੇ ਹੋਵੇ। ਅਸੀਂ ਲੋਕਾਂ ਦੇ ਜਿਹੜਾ ਮੈਂਡੇਟ ਆ, ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੀ ਇੱਕ ਵੋਟ ਜਿਹੜੀ ਪਾਈ ਆ ਲੋਕਾਂ ਨੇ, ਉਹਦਾ ਅਸੀਂ ਮਾਨ ਸਨਮਾਨ ਕਰਦੇ ਹਾਂ ਔਰ ਅਸੀਂ ਚਾਹਾਂਗੇ ਕਿ ਅਸੀਂ ਸਾਡਾ ਜਿਹੜਾ ਪੈਨਲ ਆ ਉਹ ਪੋਜ਼ਿਟਿਵਿਟੀ ਲਈ ਔਰ ਇਹਨਾਂ ਅਦਾਰਿਆਂ ਦੇ ਹੋਰ ਵਡੇਰੇ ਹਿੱਤਾਂ ਲਈ ਕੰਮ ਕਰੇ।
ਇੱਕ ਸਵਾਲ ਸਰ ਮਿੰਟੂ ਜੀ ਨੂੰ ਹੈ, ਮਿੰਟੂ ਜੀ ਵਾਸਤੇ।
ਅ, ਮੰਤਰੀ ਸਾਹਿਬ, ਇੱਕ ਸਵੇਰ ਦੀ।
ਸਰ, ਹੁਣੇ ਹੁਣੇ ਪ੍ਰੈਸ ਨੂੰ ਡੇਵਿਡ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਵੀ ਮੈਂ